ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕਹਿੰਦੇ ਬਾਬਾ ਨਾਨਕ ਜੀ ਨੇ ਛੱਤੀ ਯੁੱਗ ਭਗਤੀ ਕਰਕੇ ਵਾਹਿਗੁਰੂ ਸ਼ਬਦ ਨੂੰ ਪ੍ਰਾਪਤ ਕੀਤਾ। ਦੋਸਤੋ, ਸਿੱਖ ਧਰਮ ਵਿੱਚ ਅੱਜ ਦੇ ਸਮੇਂ ਸਭ ਤੋਂ ਵੱਧ ਬੋਲਿਆ ਜਾਣ ਵਾਲਾ ਸ਼ਬਦ ਜੇਕਰ ਕੋਈ ਹੈ ਤਾਂ ਉਹ ਹੈ ਵਾਹਿਗੁਰੂ ਸ਼ਬਦ। ਜੇਕਰ ਕੋਈ ਕਥਾਵਾਚਕ ਕਿਤੇ ਕਥਾ ਕਰਨ ਆਉਂਦਾ ਹੈ ਤਾਂ ਉਹ ਵੀ ਸਭ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਵਾਹਿਗੁਰੂ ਸ਼ਬਦ ਦਾ ਰਟਨ ਕਰਵਾਉਂਦਾ ਹੈ। ਗੁਰਦੁਆਰੇ ਦਾ ਗ੍ਰੰਥੀ ਸੁਬਾਹ ਸ਼ਾਮ ਗੁਰਬਾਣੀ ਦਾ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਉਹ ਵੀ ਪਹਿਲਾਂ ਸਤਿਨਾਮ ਵਾਹਿਗੁਰੂ ਸਾਹਿਬ ਜੀਓ ਬੋਲਦਾ ਹੈ। ਜੇਕਰ ਕਿਤੇ ਲੰਗਰ ਵਰਤ ਰਿਹਾ ਹੋਵੇ, ਉੱਥੇ ਵੀ ਲੰਗਰ ਵਰਤਾਉਣ ਵਾਲੇ ਸੇਵਾਦਾਰ ਕਹਿਣਗੇ, ਦਾਲ ਵਾਹਿਗੁਰੂ ਜੀ, ਪ੍ਰਸ਼ਾਦਾ ਵਾਹਿਗੁਰੂ। ਬਹੁਤ ਸਾਰੇ ਕਥਾਵਾਚਕ ਤਾਂ ਸੰਗਤਾਂ ਨੂੰ ਅੱਧਾ ਅੱਧਾ ਘੰਟਾ ਉੱਚੀ ਉੱਚੀ ਬੋਲ ਕੇ ਵਾਹਿਗੁਰੂ ਸ਼ਬਦ ਦਾ ਰਟਨ ਕਰਵਾਉਂਦੇ ਹਨ। ਮੁੱਕਦੀ ਗੱਲ ਕਿ ਹਰ ਇੱਕ ਆਦਮੀ ਦੀ ਜ਼ੁਬਾਨ ਉੱਪਰ ਵਾਹਿਗੁਰੂ ਸ਼ਬਦ ਪੂਰਾ ਪੱਕਾ ਹੋ ਗਿਆ ਹੈ। ਹੁਣ ਤੁਸੀਂ ਕਹੋਗੇ ਕਿ ਕੀ ਵਾਹਿਗੁਰੂ ਸ਼ਬਦ ਕਹਿਣਾ ਮਾੜਾ ਹੈ? ਕੀ ਰੱਬ ਦਾ ਨਾਂ ਲੈਣਾ ਮਾੜਾ ਹੈ? ਤੂੰ ਵਾਹਿਗੁਰੂ ਸ਼ਬਦ ਬਾਰੇ ਚੰਗਾ ਮਾੜਾ ਬੋਲ ਰਿਹਾ ਹੈ। ਸਾਰਾ ਮੁਲਕ ਵਾਹਿਗੁਰੂ ਕਹਿੰਦਾ ਹੈ, ਉਹ ਸਾਰੇ ਮੂਰਖ ਹਨ, ਤੂੰ ਕੁਝ ਜ਼ਿਆਦਾ ਸਿਆਣਾ ਹੈ। ਦੋਸਤੋ, ਮੈਂ ਕਿਸੇ ਨੂੰ ਵੀ ਵਾਹਿਗੁਰੂ ਸ਼ਬਦ ਦਾ ਜਾਪ ਕਰਨ ਤੋਂ ਨਹੀਂ ਰੋਕਦਾ ਅਤੇ ਨਾ ਹੀ ਮੇਰੀ ਕੋਈ ਇਹੋ ਜਿਹੀ ਕੋਈ ਭਾਵਨਾ ਹੈ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਸਾਰੇ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ। ਸਾਨੂੰ ਆਪਣੇ ਗੁਰੂ ਦੀ ਹਰ ਹਾਲਤ ਵਿੱਚ ਗੱਲ ਮੰਨਣੀ ਚਾਹੀਦੀ ਹੈ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਡੇ ਛੇ ਗੁਰੂਆਂ ਦੀ, ਪੰਦਰਾਂ ਭਗਤਾਂ ਦੀ, ਗਿਆਰਾਂ ਭੱਟਾਂ ਦੀ ਅਤੇ ਤਿੰਨ ਹੋਰ ਗੁਰਸਿੱਖਾਂ, ਮਤਲਬ ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਡੇ ਕਿਸੇ ਵੀ ਗੁਰੂ ਸਾਹਿਬ ਨੇ, ਕਿਸੇ ਵੀ ਭਗਤ ਸਾਹਿਬਾਨ ਨੇ ਅਤੇ ਗਿਆਰਾਂ ਭੱਟਾਂ ਵਿੱਚੋਂ ਦਸ ਭੱਟਾਂ ਨੇ ਕਿਸੇ ਨੇ ਵੀ ਵਾਹਿਗੁਰੂ ਸ਼ਬਦ ਆਪਣੇ ਮੁਖ ਵਿੱਚੋਂ ਨਹੀਂ ਉਚਾਰਿਆ। ਗਿਆਰਾਂ ਭੱਟਾਂ ਵਿੱਚੋਂ ਸਿਰਫ ਇੱਕ ਭੱਟ ਗੋਇੰਦ ਜੀ ਨੇ ਚੌਦਾਂ ਸੌ ਦੋ ਅੰਗ ਤੋਂ ਲੈ ਕੇ ਚੌਦਾਂ ਸੌ ਚਾਰ ਅੰਗ ਤੱਕ ਸਿਰਫ ਤਿੰਨ ਅੰਗਾਂ ਉੱਪਰ ਵਾਹਿਗੁਰੂ ਸ਼ਬਦ ਸਿਰਫ ਤੇਰਾਂ ਵਾਰ ਆਪਣੇ ਮੁਖ ਵਿੱਚੋਂ ਉਚਾਰਿਆ ਹੈ। ਉੱਥੇ ਵੀ ਤੁਸੀਂ ਖੁਦ ਪੜ੍ਹ ਕੇ ਦੇਖ ਲਵੋ ਕਿ ਵਾਹਿਗੁਰੂ ਸ਼ਬਦ ਨੂੰ ਸਿਮਰਨ ਦੀ ਗੱਲ ਨਹੀਂ ਕੀਤੀ ਗਈ ਹੈ। ਚੌਦਾਂ ਸੌ ਦੋ ਅੰਗ ਉੱਪਰ ਕ੍ਰਿਸ਼ਨ ਭਗਵਾਨ ਜੀ ਦੀ ਮਾਤਾ ਯਸ਼ੋਦਾ ਆਪਣੇ ਪੁੱਤਰ ਨੂੰ, ਜਦ ਉਹ ਬਿਲਕੁਲ ਛੋਟਾ ਸੀ, ਉਸ ਦੀ ਤੜਾਗੀ ਦੀ ਗੱਲ ਕਰ ਰਹੀ ਹੈ, ਉਸ ਦੀ ਉਸ ਨੂੰ ਦਹੀਂ ਖਵਾਉਣ ਦੀ ਗੱਲ ਕਰ ਰਹੀ ਹੈ, ਉਸ ਦੇ ਸਿਰ ਉੱਪਰ ਲੱਗੇ ਮੋਰ ਪੰਖ ਦੀ ਗੱਲ ਕਰ ਰਹੀ ਹੈ। ਇਹ ਜੋ ਗਿਆਰਾਂ ਭੱਟ ਸਨ, ਇਹ ਬ੍ਰਾਹਮਣਾਂ ਵਿੱਚੋਂ ਆਏ ਸਨ। ਇਹਨਾਂ ਵਿੱਚੋਂ ਸਿਰਫ ਇੱਕ ਭੱਟ ਗਜੰਦ ਜੀ ਨੇ ਸਾਡੇ ਗੁਰੂ ਸਾਹਿਬਾਨਾਂ ਦੇ ਗਿਆਨ ਦੀ ਪ੍ਰਸ਼ੰਸਾ ਕਰਨ ਵਾਸਤੇ ਇਹ ਵਾਹਿਗੁਰੂ ਸ਼ਬਦ ਤੇਰਾਂ ਵਾਰ ਵਰਤਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹਰ ਜਾਂ ਹਰੀ ਸ਼ਬਦ ਨੌ ਹਜ਼ਾਰ ਤਿੰਨ ਸੌ ਪੈਂਤੀ ਵਾਰ ਆਉਂਦਾ ਹੈ। ਇਸੇ ਤਰ੍ਹਾਂ ਪਰਮਾਤਮਾ ਵਾਸਤੇ ਗੋਬਿੰਦ, ਠਾਕੁਰ, ਸਤਨਾਮ, ਸਤਿਗੁਰੂ ਆਦਿ ਸ਼ਬਦ ਅਣਗਿਣਤ ਵਾਰ ਆਏ ਹਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਿਰਫ ਵਾਹਿਗੁਰੂ ਸ਼ਬਦ ਨੂੰ ਇੰਨਾ ਪ੍ਰਮੋਟ ਕਿਉਂ ਕੀਤਾ ਜਾ ਰਿਹਾ ਹੈ? ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਭੱਟ ਗਜੰਦ ਜੀ ਦੁਆਰਾ ਸਾਡੀ ਗੁਰਬਾਣੀ ਵਿੱਚ ਵਾਹਿਗੁਰੂ ਸ਼ਬਦ ਆ ਗਿਆ ਸੀ। ਪਰ ਫਿਰ ਵੀ ਜਦ ਸਾਡੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਆਪਣੀ ਬਾਣੀ ਦੀ ਰਚਨਾ ਕਰਨ ਲੱਗੇ, ਤਾਂ ਉਹਨਾਂ ਨੇ ਵੀ ਇਹ ਸ਼ਬਦ ਦੀ ਵਰਤੋਂ ਕਰਨ ਦੀ ਕੋਈ ਜ਼ਰੂਰਤ ਨਹੀਂ ਸਮਝੀ। ਫਿਰ ਬਹੁਤ ਸਾਰੇ ਲੋਕ ਕਹਿ ਰਹੇ ਹਨ ਕਿ ਇਹ ਸ਼ਬਦ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਆਉਂਦਾ ਹੈ। ਭਾਈ ਗੁਰਦਾਸ ਜੀ ਨੇ ਇਸ ਸ਼ਬਦ ਨੂੰ ਗੁਰਬਾਣੀ ਦੀ ਕੁੰਜੀ ਆਖਿਆ ਹੈ। ਭਾਈ ਗੁਰਦਾਸ ਜੀ ਨੇ ਲਿਖਿਆ ਹੈ ਕਿ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਭਾਵ ਭਾਈ ਗੁਰਦਾਸ ਜੀ ਨੇ ਇਸ ਸ਼ਬਦ ਨੂੰ ਸਿੱਖਾਂ ਦਾ ਗੁਰਮੰਤਰ ਦੱਸਿਆ ਹੈ। ਦੋਸਤੋ, ਭਾਈ ਗੁਰਦਾਸ ਜੀ ਸਾਡੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਰਿਸ਼ਤੇਦਾਰੀ ਵਿੱਚੋਂ ਮਾਮਾ ਜੀ ਲੱਗਦੇ ਸਨ। ਭਾਈ ਗੁਰਦਾਸ ਜੀ ਪੜ੍ਹੇ ਲਿਖੇ ਸਨ ਅਤੇ ਉਹਨਾਂ ਦੀ ਲਿਖਾਈ ਬਹੁਤ ਸੁੰਦਰ ਸੀ। ਇਸ ਕਰਕੇ ਸਾਡੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਡੇ ਆਦਿ ਗ੍ਰੰਥ ਦੀ ਸੰਪਾਦਨਾ ਕਰਨ ਵੇਲੇ ਭਾਈ ਗੁਰਦਾਸ ਜੀ ਨੂੰ ਕੋਲ ਬਿਠਾ ਕੇ ਉਹਨਾਂ ਤੋਂ ਇਸ ਆਦਿ ਗ੍ਰੰਥ ਜੀ ਦੀ ਲਿਖਵਾਈ ਕਰਵਾਈ ਸੀ। ਜਦ ਸਾਡੇ ਕਿਸੇ ਵੀ ਗੁਰੂ ਨੇ, ਕਿਸੇ ਵੀ ਭਗਤ ਨੇ ਤੇ ਗਿਆਰਾਂ ਭੱਟਾਂ ਵਿੱਚੋਂ ਦਸ ਭੱਟਾਂ ਨੇ, ਕਿਸੇ ਨੇ ਵੀ ਇਸ ਵਾਹਿਗੁਰੂ ਸ਼ਬਦ ਨੂੰ ਗੁਰਬਾਣੀ ਵਿੱਚ ਲਿਖਣਾ ਜ਼ਰੂਰੀ ਨਹੀਂ ਸਮਝਿਆ, ਤਾਂ ਭਾਈ ਗੁਰਦਾਸ ਜੀ ਨੂੰ ਕਿਸ ਨੇ ਪਾਵਰ ਦੇ ਦਿੱਤੀ ਕਿ ਉਸਨੇ ਵਾਹਿਗੁਰੂ ਸ਼ਬਦ ਨੂੰ ਸਾਡਾ ਗੁਰਮੰਤਰ ਹੀ ਲਿਖ ਦਿੱਤਾ? ਫਿਰ ਕੁਝ ਲੋਕ ਕਹਿ ਰਹੇ ਹਨ ਕਿ ਵਾਹਿਗੁਰੂ ਸ਼ਬਦ ਦੇ ਚਾਰੋਂ ਅੱਖਰਾਂ ਨੂੰ ਚਾਰੇ ਯੁੱਗਾਂ ਤੋਂ ਵਿੱਚੋਂ ਲਿਆ ਗਿਆ ਹੈ। ਕਹਿੰਦੇ ਬਾਬਾ ਨਾਨਕ ਜੀ ਨੇ ਵਾਹਿਗੁਰੂ ਸ਼ਬਦ ਦੇ ਚਾਰੋਂ ਅੱਖਰਾਂ ਭਾਵ ਵਾਵਾ, ਹਾਹਾ, ਗੱਗਾ ਤੇ ਰਾਰਾ ਦੀ ਵਾਰੀ-ਵਾਰੀ ਕਰਕੇ ਨੌ ਨੌ ਯੁੱਗ ਭਗਤੀ ਕੀਤੀ। ਮਤਲਬ ਚਾਰੇ ਅੱਖਰਾਂ ਦੀ ਛੱਤੀ ਯੁੱਗ ਭਗਤੀ ਕੀਤੀ ਹੈ। ਬਾਬਾ ਨਾਨਕ ਜੀ ਨੌ ਯੁੱਗ ਵਾਹ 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 ਕਰੀ ਗਏ, ਫਿਰ ਨੌ ਯੁੱਗ ਹਾ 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 ਕਰੀ ਗਏ, ਫਿਰ ਨੌ ਯੁੱਗ ਗੋ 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 ਕਰੀ ਗਏ, ਫਿਰ ਨੌ ਯੁੱਗ ਰੂ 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 ਕਰੀ ਗਏ। ਇਸ ਤਰ੍ਹਾਂ ਜਦ ਪੂਰੇ ਛੱਤੀ ਯੁੱਗ ਪੂਰੇ ਹੋ ਗਏ ਤਾਂ ਫਿਰ ਵਾਹਿਗੁਰੂ ਸ਼ਬਦ ਉਹਨਾਂ ਨੇ ਇਸ ਤਰ੍ਹਾਂ ਪ੍ਰਾਪਤ ਕਰ ਲਿਆ। ਹੁਣ ਜੇਕਰ ਆਪਾਂ ਇੱਕ ਯੁੱਗ ਦੀ ਹਜ਼ਾਰ ਸਾਲ ਵੀ ਉਮਰ ਮੰਨ ਲਈਏ ਤਾਂ ਇਹ ਛੱਤੀ ਹਜ਼ਾਰ ਸਾਲ ਬਣਦੇ ਹਨ। ਮਤਲਬ ਛੱਤੀ ਹਜ਼ਾਰ ਸਾਲਾਂ ਦਾ ਸਮਾਂ ਬਣਦਾ ਹੈ। ਇਸ ਦਾ ਮਤਲਬ ਬਾਬਾ ਨਾਨਕ ਜੀ ਨੂੰ ਵਾਹਿਗੁਰੂ ਸ਼ਬਦ ਨੂੰ ਪ੍ਰਾਪਤ ਕਰਨ ਵਾਸਤੇ ਛੱਤੀ ਹਜ਼ਾਰ ਸਾਲ ਲੱਗ ਗਏ ਸਨ। ਦੋਸਤੋ, ਇਹ ਗੱਲਾਂ ਬਾਬਾ ਨਾਨਕ ਜੀ ਦੇ ਜਨਮ ਤੋਂ ਪਹਿਲਾਂ ਦੀਆਂ ਹੋ ਰਹੀਆਂ ਹਨ। ਪਹਿਲੀ ਗੱਲ ਤਾਂ ਇਹ ਗੱਲਾਂ ਕਿਸੇ ਦਿਮਾਗ ਰੱਖਣ ਵਾਲੇ ਆਦਮੀ ਦੇ ਹਜ਼ਮ ਨਹੀਂ ਹੋ ਸਕਦੀਆਂ। ਚਲੋ ਮੰਨ ਲੈਂਦੇ ਹਾਂ ਕਿ ਬਾਬਾ ਨਾਨਕ ਜੀ ਨੇ ਛੱਤੀ ਹਜ਼ਾਰ ਸਾਲ ਭਗਤੀ ਕਰਕੇ ਇਸ ਵਾਹਿਗੁਰੂ ਸ਼ਬਦ ਨੂੰ ਪ੍ਰਾਪਤ ਕਰ ਲਿਆ।
ਉਸ ਤੋਂ ਬਾਅਦ ਬਾਬਾ ਨਾਨਕ ਜੀ ਆਪਣੇ ਜਨਮ ਤੋਂ ਬਾਰਾਂ ਪੰਦਰਾਂ ਸਾਲ ਦੇ ਜਦ ਹੋਏ ਤਾਂ ਉਹ ਆਪਣੀ ਜਦ ਬਾਣੀ ਦੀ ਰਚਨਾ ਕਰਨ ਲੱਗੇ ਤਾਂ ਇੰਨੀ ਛੱਤੀ ਹਜ਼ਾਰ ਸਾਲਾਂ ਦੀ ਮਿਹਨਤ ਕਰਕੇ ਜਿਹੜਾ ਸ਼ਬਦ ਪ੍ਰਾਪਤ ਕੀਤਾ ਸੀ, ਉਸ ਨੂੰ ਬਾਬਾ ਨਾਨਕ ਜੀ ਆਪਣੀ ਬਾਣੀ ਵਿੱਚ ਲਿਖਣਾ ਭੁੱਲ ਹੀ ਗਏ। ਫਿਰ ਸਾਡੇ ਦੂਸਰੇ ਗੁਰੂ ਸਾਹਿਬ ਜੀ ਵੀ ਭੁੱਲ ਗਏ, ਤੀਸਰੇ ਗੁਰੂ ਸਾਹਿਬ ਜੀ ਵੀ ਭੁੱਲ ਗਏ, ਚੌਥੇ ਗੁਰੂ ਸਾਹਿਬ ਜੀ ਵੀ ਭੁੱਲ ਗਏ, ਪੰਜਵੇਂ ਗੁਰੂ ਸਾਹਿਬ ਜੀ ਵੀ ਭੁੱਲ ਗਏ। ਫਿਰ ਸਾਡੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਜਦ ਆਪਣੀ ਬਾਣੀ ਦੀ ਰਚਨਾ ਕਰਨ ਲੱਗੇ, ਉਹ ਵੀ ਭੁੱਲ ਗਏ। ਇਹਨਾਂ ਛੇ ਗੁਰੂਆਂ ਤੋਂ ਪਹਿਲਾਂ ਸਾਡੇ ਪੰਦਰਾਂ ਭਗਤ ਸਾਹਿਬਾਨ ਵੀ ਇਸ ਸ਼ਬਦ ਨੂੰ ਆਪਣੀ ਬਾਣੀ ਵਿੱਚ ਲਿਖਣਾ ਭੁੱਲ ਗਏ। ਗਿਆਰਾਂ ਭੱਟਾਂ ਵਿੱਚੋਂ ਦਸ ਭੱਟ ਵੀ ਇਸ ਸ਼ਬਦ ਨੂੰ ਆਪਣੀ ਬਾਣੀ ਵਿੱਚ ਲਿਖਣਾ ਭੁੱਲ ਗਏ। ਦੋਸਤੋ, ਛੱਤੀ ਹਜ਼ਾਰ ਸਾਲ ਇੰਨੀ ਮਿਹਨਤ ਕਰਕੇ ਪ੍ਰਾਪਤ ਕੀਤਾ ਸ਼ਬਦ ਕਿਸੇ ਦੇ ਵੀ ਲਿਖਣਾ ਯਾਦ ਨਹੀਂ ਆਇਆ। ਅਖੀਰ ਵਿੱਚ ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਜੇਕਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ ਤਾਂ ਸਾਨੂੰ ਆਪਣੇ ਗੁਰੂ ਦੀ ਗੱਲ ਵੀ ਮੰਨਣੀ ਚਾਹੀਦੀ ਹੈ। ਕੋਈ ਵੀ ਗੁਣੀ ਗਿਆਨੀ ਦੱਸ ਦੇਵੇ ਕਿ ਇਕੱਲੇ ਭੱਟ ਗਜੰਦ ਜੀ ਨੂੰ ਛੱਡ ਕੇ, ਜੋ ਕਿ ਉਹਨਾਂ ਨੇ ਚੌਦਾਂ ਸੌ ਦੋ, ਚੌਦਾਂ ਸੌ ਤਿੰਨ ਅਤੇ ਚੌਦਾਂ ਸੌ ਚਾਰ ਅੰਗਾਂ ਉੱਪਰ ਵਾਹਿਗੁਰੂ ਸ਼ਬਦ ਸਿਰਫ ਤੇਰ੍ਹਾਂ ਵਾਰ ਵਰਤਿਆ ਹੈ, ਇਹਨਾਂ ਤਿੰਨ ਅੰਗਾਂ ਨੂੰ ਛੱਡ ਕੇ ਦੱਸੋ ਵੀ ਕਿੱਥੇ ਲਿਖਿਆ ਹੋਇਆ ਹੈ ਕਿ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਨਾ ਚਾਹੀਦਾ ਹੈ। ਭਾਈ ਗੁਰਦਾਸ ਜੀ ਦੀ ਅਸੀਂ ਬਹੁਤ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਆਦਿ ਗ੍ਰੰਥ ਨੂੰ ਲਿਖਣ ਦਾ ਕੰਮ ਕੀਤਾ ਸੀ, ਪਰ ਉਹ ਸਾਡੇ ਗੁਰੂਆਂ ਅਤੇ ਭਗਤਾਂ ਦੀ ਵਿਚਾਰਧਾਰਾ ਦੇ ਉਲਟ ਕੋਈ ਗੱਲ ਨਹੀਂ ਲਿਖ ਸਕਦੇ ਸਨ। ਸੋ ਦੋਸਤੋ, ਇਹ ਸੀ ਵਾਹਿਗੁਰੂ ਸ਼ਬਦ ਬਾਰੇ ਕੁਝ ਵਿਚਾਰਾਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਪੂਰੇ ਸਬੂਤਾਂ ਨਾਲ ਕੀਤੀਆਂ ਗਈਆਂ ਹਨ। ਫਿਰ ਵੀ ਕਿਸੇ ਭਰਾ ਨੇ ਕੋਈ ਕਮੈਂਟ ਕਰਨਾ ਹੈ ਤਾਂ ਉਸਦਾ ਸਵਾਗਤ ਹੈ। ਜੇਕਰ ਬਿਨਾਂ ਕਿਸੇ ਦਲੀਲ ਤੋਂ ਕੋਈ ਕਮੈਂਟ ਕੀਤਾ ਗਿਆ ਤਾਂ ਉਹ ਕਮੈਂਟ ਡਿਲੀਟ ਕਰ ਦਿੱਤਾ ਜਾਵੇਗਾ। ਮੇਰੇ ਵਿਚਾਰ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।